ਅੱਜ ਤੁਹਾਨੂੰ ਬਾਈ ਹਰਪ੍ਰੀਤ ਨਾਲ ਮਿਲਾਉਣਾ, ਜਿਹਦੇ ਕੋਲੇ A to Z ਇੱਕ ਕੰਪਨੀ ਦੇ ਨਹੀਂ, Holland, Arjun, farm track, John Deere ਤੇ ਬਾਹਰ 855 ਸੋਨਾਲੀਕਾ, ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚੇ ਆ।
ਹਾਂਜੀ।
ਤੇ ਬਹੁਤ ਭਰਾਵਾਂ ਦਾ ਪਿਆਰ ਆ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਤੇ ਇੱਥੋਂ ਤੱਕ ਪਹੁੰਚਣ ਜੋਗੇ ਕਰਿਆ ਭਰਾਵਾਂ ਨੇ ਸਾਨੂੰ।
ਹਾਂਜੀ।
ਤੇ ਬਹੁਤ ਬਹੁਤ ਸ਼ੁਕਰਾਨਾ ਜੀ ਦਿਲੋਂ ਸਾਡਾ, ਤੇ ਵਧੀਆ ਤੋਂ ਵਧੀਆ ਹੀ ਟਰੈਕਟਰ ਲੈ ਕੇ ਆਉਂਦੇ ਰਵਾਂਗੇ ਤੇ ਵਧੀਆ ਤੋਂ ਵਧੀਆ ਚੀਜ਼ਾਂ ਦਿੰਦੇ ਰਵਾਂਗੇ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੋ ਕਿ ਤੁਸੀਂ ਬਾਕੀ ਸਾਡਾ ਸਾਥ ਦੇ ਰਹੇ ਹੋ ਤੇ ਤੁਹਾਡੇ ਨਾਲ ਸਾਡੇ ਸਾਰੇ ਘਰੇ ਬੈਠੇ ਭਰਾਵਾਂ ਨੂੰ ਟਰੈਕਟਰ ਦੇਖ ਰਹੇ ਆ, ਪਹੁੰਚ ਰਹੇ ਆ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹਾਂਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤਾਂ ਜੋ ਆਉਣ ਵਾਲੀਆਂ ਵੀਡੀਓ ਵੀ ਇਹੋ ਜਿਹੀਆਂ ਦੇਖ ਸਕੋ। ਤੇ ਪਹਿਲਾ ਟਰੈਕਟਰ ਹੈਗਾ ਬਾਈ ਕੋਲੇ ਨਿਊ ਹਾਲੈਂਡ 5620। ਸ਼ੁਰੂ ਆਪਾਂ ਇਸ ਤੋਂ ਤਾਂ ਕਰਨ ਲੱਗੇ ਆ ਕਿਉਂਕਿ ਇਹ ਟਰੈਕਟਰ ਬਹੁਤ ਘੱਟ ਮਿਲਦਾ ਬਿਨਾਂ CRDI ਤੋਂ।
ਬਹੁਤ ਘੱਟ ਮਿਲਦਾ ਜੀ। 56 20 2021 ਦਾ ਮਾਰਕਾ ਹੈ, 2022 ਦੀ ਆਰਸੀ ਹੈ, ਬਿਲਕੁਲ ਨਵਾਂ ਟਰੈਕਟਰ, ਜੈਨੂਅਨ ਸਾਰਾ ਨਵਾਂ ਟਰੈਕਟਰ ਹੈ, 900 ਕੁਛ ਘੰਟੇ ਚੱਲਿਆ ਸੀ ਕਰਨ ਕੋਕਾ ਪੀਸ।
ਠੀਕ ਆ। ਜੈਨੂਅਨ ਕੀ ਕਹਿਣਾ, ਕੋਕਾ ਪੀਸ ਜਿਹਨੂੰ ਕਹਿੰਦੇ।
ਫਿਰ ਉਹਦਾ ਹੁਣ ਹਜੇ ਤਾਈਂ ਸੀਟ ਵਾਲਾ ਪੰਨਾ ਨਹੀਂ ਪੱਟਿਆ, ਜਿਨ੍ਹਾਂ ਨੇ ਮੰਨ ਲਓ ਵੇਖਣਾ ਉਹਨਾਂ ਨੇ ਵੇਖ ਹੀ ਲੈਣਾ ਜੀ।
ਹਾਂ, ਸੀਟ ਵਾਲਾ ਐਵੇਂ ਨਹੀਂ ਕੋਈ ਪਾਸਿਓਂ ਚੜਾਇਆ ਪੰਨਾ, ਤੁਸੀਂ ਵੇਖ ਸਕਦੇ ਆ ਆਹ ਸਟicker ਕੰਪਨੀ ਦਾ।
ਜ਼ਿੰਮੇਵਾਰੀ ਹੈ ਯਾਰ, ਪਾਸੇ ਵਾਲਾ ਇੰਨਾ ਦਾ ਟਾਈਮ ਹੀ ਨਹੀਂ ਜਿਸ ਕਾਰਨ ਚੜਾਉਣ ਚਾੜਨ ਵਾਲਾ ਦਾ।
ਹਾਂ, ਸਹੀ ਗੱਲ ਆ ਬਾਈ।
ਹਾਂ,
ਇਹ ਟਰੈਕਟਰ ਹੈਗਾ ਜੀ 5620 plus plus full top model, 22 model, ਨਾਲ ਦੇ ਟਾਇਰ।
2022 model, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ, ਨਾਲ ਦਾ ਸਭ ਕੁਝ ਨਾਲ ਦਾ, 900 ਘੰਟਾ ਚੱਲਿਆ, 935 ਕੇ 40 ਘੰਟੇ ਚੱਲਿਆ।
ਕਿੰਨੀ ਡਿਮਾਂਡ ਬਾਈ?
ਇਹਦੀ ਡਿਮਾਂਡ ਇਸ ਕਾਰਨ ਸਿਰਫ 9,65,000 ਦੀ ਹੈ।
9,65,000 ਦੀ।
ਤੇ ਅੱਗੇ ਹਾਲਾਂਕਿ ਅਸੀਂ 21 ਮਾਡਲ ਵੇਚੇ ਆ, 9 9.5 9 60 65 ਦੇ ਵਿਕੇ ਆ।
ਠੀਕ ਆ।
ਤੇ ਹੁਣ ਸਾਡੇ ਕੋਲੇ ਚਲੋ ਇੱਕ ਤਾਂ ਊਂ ਮੰਦਾ, ਇੱਕ ਜ਼ਿਮੀਂਦਾਰਾ ਮੰਦਾ ਪੈ ਗਿਆ ਥੋੜਾ ਜਿਹਾ, ਤੁਹਾਨੂੰ ਵੀ ਪਤਾ ਇਸ ਵਾਰੀ ਜ਼ਿਮੀਂਦਾਰ ਦੇ ਕਰੋਪੀ ਹੈ।
ਹਾਂ,
ਤੇ ਅਸੀਂ ਵੀ ਇਹ ਗੱਲ ਹੈ ਵੀ ਚਲੋ ਬਾਬੇ ਨੇ ਕਿਰਪਾ ਨਾਲ ਵੀ ਥੋੜਾ ਚਲੋ ਜਿੱਥੇ 20,000 ਕਮਾਉਣੇ ਉੱਥੇ 10,000 ਨਾਲ ਸਬਰ ਰੱਖ ਲਾਂਗੇ, ਕੋਈ ਉਹ ਨਹੀਂ ਗੱਲ, ਜਾਇਜ਼ ਕਮਾਈ ਤੇ ਕੰਮ ਕਰਾਂਗੇ, ਬਿਲਕੁਲ ਚੀਜ਼ ਦੇਵਾਂਗੇ ਇੱਕ ਨੰਬਰ।
ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਆ ਬਾਈ। ਆਹ ਟਰੈਕਟਰ ਲਿਆ ਸਕਦੇ ਆ। ਇਧਰਲੇ ਪਾਸੇ ਖੜਾ ਬਾਈ ਨਿਊ ਹੋਲ।
ਲੋਨ ਦੀ ਸੁਵਿਧਾ ਹੈਗੀ ਜਿਸ ਕਾਰਨ ਆਪਣੇ ਤੋਂ ਜਿਹੜੇ ਵੀ ਮਰਜ਼ੀ ਬੈਂਕ ਦਾ ਲੋਨ ਕਰਾਂਗੇ, ਜਿੱਥੇ ਵੀ ਬੈਠਾ ਹੋਵੇ ਬੰਦਾ ਪੰਜਾਬ ਦੇ ਕਿਸੇ ਕੋਨੇ 'ਚ ਵੀ, ਬੰਦੇ ਸਿਬਲ ਰਿਕਾਰਡ ਸਹੀ ਹੋਣਾ ਚਾਹੀਦਾ ਤੇ ਲੋਨ ਕਰਵਾ ਕੇ ਦੇਵਾਂਗੇ।
ਅੱਛਾ, ਠੀਕ ਹੈ ਬਾਈ। ਠੀਕ ਆ।
ਜੇ ਬੰਦੇ ਨੇ ਆਪ ਕਰਾਉਣਾ ਹੈ ਤੇ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਾਂ ਤਾਂ ਪੇਪਰ ਦੇਣੇ, ਆਪ ਕਰਾ ਲੇ ਜਿਹਤੋਂ ਮਰਜ਼ੀ।
ਠੀਕ ਹੈ ਬਾਈ।
ਹਾਂ, ਜ਼ਿੰਮੇਵਾਰੀ ਆਪਣੀ ਹਰ ਇੱਕ ਚੀਜ਼ ਦੀ, ਘੱਟ ਵਿਆਜ ਤੇ ਘੱਟ ਖਰਚਾ,
ਜੇ ਤੁਹਾਡਾ ਕਿਸੇ ਬੈਂਕ ਨਾਲ ਬਾਈ ਤੁਹਾਡਾ ਵਿਹਾਰ ਚੱਲਦਾ ਤਾਂ ਤੁਸੀਂ ਆਪ ਕਰਾ ਲਿਓ।
ਉਹ ਤੋਂ ਵੀ ਕਰਾ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਜੇ ਤੁਹਾਡੇ ਕੋਲੇ ਕੋਈ ਬੈਂਕ ਨਹੀਂ ਹੱਥ 'ਚ ਤਾਂ ਆਪਾਂ ਘੱਟ ਵਿਆਜ ਵਾਲੀ ਤੋਂ ਕਰਾ ਦਾਂਗੇ।
ਹਾਂ, ਆਪਾਂ ਹੱਥੋਂ ਹੱਥ ਕਰਾ ਦਿਆਂਗੇ ਲੋਨ, ਜਿਹੜੀ ਬੈਂਕ ਤੋਂ ਕਹਾਂਗੇ, 5-7 ਬੈਂਕਾਂ ਹੈਗੀਆਂ, ਜਿਹੜੀ ਤੋਂ ਕਹਾਂਗੇ ਕਰਾ ਦਿਆਂਗੇ।
ਠੀਕ ਆ। ਅੱਗੇ ਆ ਗਿਆ ਜੀ new Holland 3630
3630 2013 model super,
super tractor ਆ, 50 HP,
ਹਲਕੀ ਫੁਲਕੀ ਟਚਿੰਗ ਹੋਈ ਵੀ ਹੈ, ਦੱਸ ਕੇ ਦੇਵਾਂਗੇ।
ਦੱਸ ਕੇ ਦਵਾਂਗੇ।
ਅਗਲਾ ਇੱਥੇ ਆ ਕੇ ਕਹੇ ਹਾਂ ਇੰਜਨ ਗੇਅਰ ਦੀ ਮੇਰੀ ਫੁੱਲ ਗਾਰੰਟੀ ਹੈ, ਉਹ ਮੈਂ ਅੱਗੇ ਵੀ ਕਿਹਾ ਇੰਜਨ ਗੇਅਰ ਦੀ ਆਪਣੀ 6 ਮਹੀਨੇ ਦੀ ਗਾਰੰਟੀ ਹੁੰਦੀ ਤੇ 6 ਮਹੀਨੇ ਦੀ ਗਾਰੰਟੀ ਹੈਗੀ ਹੈ, ਚੱਲੂਗੀ ਇੰਜਨ ਗੇਅਰ ਦੀ, ਜਿਹੜੀ ਮੇਨ ਗੱਲ ਹੈ।
ਹਾਂ, ਠੀਕ ਹੈ ਬਾਈ। ਜਿਹੜੀ ਗੱਲ ਕਹਿਤੀ ਲੋਹੇ ਤੇ ਲਕੀਰ ਆ, ਲੋਹੇ ਤੇ ਲਕੀਰ ਆ ਬਾਈ ਦੀ।
ਇਹ ਬਿਲਕੁਲ ਆਪਣੀ ਜਿਹੜੀ ਜ਼ਬਾਨ ਪਹਿਲਾਂ ਤੋਂ ਚੱਲਦੇ, ਇਹ ਨਹੀਂ ਆਪਾਂ ਜਿਸ ਕਾਰਨ ਵੀ ਦੂਜੇ ਬੰਦ ਕਰਤਾ ਜਾਂ ਉਹ ਕਰਤਾ, ਉਹ ਕੰਮ ਨਹੀਂ, ਆਪਣੀ ਗਾਰੰਟੀ ਚੱਲਦੀ ਤੇ ਚੱਲੂਗੀ।
ਹਾਂ, ਠੀਕ ਹੈ ਬਾਈ।
ਹਾਂ ਬਿਲਕੁਲ 21 ਮਾਡਲ ਹੈ ਟਰੈਕਟਰ ਆ, 13 ਮਾਡਲ ਹੈ ਸੌਰੀ, ਤੇ ਡਬਲ ਡਿਸਟ੍ਰੀਬਿਊਟਰ 3 ਸਪੀਡ ਵਾਲਾ ਟੌਪ ਵਾਲਾ ਮਾਡਲ ਹੈ ਟਰੈਕਟਰ, ਪੂਰਾ ਸਾਫ, 70 ਤੋਂ 75 ਪੈਸੇ ਟਾਇਰ ਹੈ ਜੀ।
ਟੌਪ ਵਾਲਾ ਮਾਡਲ ਆ ਤੇ ਡਿਮਾਂਡ ਬਾਈ, ਮੇਨ ਗੱਲ ਡਿਮਾਂਡ।
ਡਿਮਾਂਡ 4,35,000 ਰੁਪਏ ਜਿਸ
4,35,000 ਦਾ ਆਹ ਟਰੈਕਟਰ ਮਿਲ ਜੂਗਾ।
2013 ਮਾਡਲ ਸੁਪਰ।
ਠੀਕ ਆ ਬਾਈ, ਨਾਲ ਹੀ ਇੱਕ ਸੁਪਰ ਹੋਰ ਖੜਾ।
ਇੱਕ ਸੁਪਰ ਹੋਰ ਹੈ ਜੀ, ਇਹ 2017 ਮਾਡਲ ਹੈ।
ਠੀਕ ਆ,
ਟਾਇਰ ਪਿਛਲੇ ਨਵੇਂ ਹੈ, ਅਗਲੇ ਟਾਇਰ ਨਾਲ ਦੇ, 40 45 ਪੈਸੇ, ਪੂਰਾ ਸਾਫ ਸੁਥਰਾ ਟਰੈਕਟਰ ਹੈ।
ਵਿਖਾ ਦਈਏ ਤੁਹਾਨੂੰ। ਆਹ ਟਾਇਰ ਗੁੱਡੀਅਰ ਕੰਪਨੀ ਦੇ ਨਵੇਂ ਟਾਇਰ ਆ, 50 HP ਆ, ਬਾਕੀ ਇਹ ABC gear ਆ।
ABC gear ਹੈ, ਟੌਪ ਵਾਲਾ ਮਾਡਲ, 3 ਸਪੀਡ ਡਬਲ ਡਿਸਟ੍ਰੀਬਿਊਟਰ ਵਾਲਾ, ਸਾਰਾ ਟਰੈਕਟਰ ਜੈਨੂਅਨ ਜਸਕਰਨ।
ਡਬਲ ਡਿਸਟ੍ਰੀਬਿਊਟਰ ਵਾਲਾ ਕਿੰਨੇ ਦਾ ਬਾਈ? ਹਾਂ,
ਇਹ ਸਿਰਫ ਲੈਣ ਦੇਣ ਵਾਲਾ ਰੇਟ ਹੈਗਾ ਇਹਦਾ ਤੇ 5,35,000 ਰੁਪਇਆ।
5,35,000 ਦਾ ਆਹ ਟਰੈਕਟਰ ਲਿਆ ਸੀ, 17 ਮਾਡਲ, ਇੱਕ ਨੰਬਰ।
2017 ਮਾਡਲ, ਪੂਰਾ ਵਧੀਆ ਟਰੈਕਟਰ, ਇੱਕ ਨੰਬਰ, ਕੋਕਾ ਪੀਸ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਨਾਲ ਟਰੈਕਟਰ,
ਸੀਟਾਂ ਸੂਟਾਂ ਹਜੇ ਆਹ ਕੰਪਨੀ ਦੀ ਗੱਦੀਆਂ ਵੇਖ ਸਕਦੇ ਆ, ਆਹ ਰੀਜਨਲ, ਆਹ ਟਰੈਕਟਰ ਦੀ ਰੀਜਨਲ ਸੀਟ ਆ ਹਜੇ ਨਾਲ ਦੀ, 17 ਮਾਡਲ ਦੀ, ਸਾਲ ਹੋ ਗਏ ਨੂੰ 7 ਆਏ ਨੂੰ।
ਬਿਲਕੁਲ ਸਾਰਾ ਟਰੈਕਟਰ ਹੀ ਜੈਨੂਅਨ ਹੈ ਯਾਰ। 7-8 ਸਾਲ ਹੋ ਗਏ ਹੁਣ ਤੇਰੇ ਸਾਹਮਣੇ।
ਹਾਂ, ਅੱਗੇ ਆ ਗਿਆ ਜੀ New Holland 3630 special edition tractor ਆ।
3630 special edition,
ਆਹ ਟਾਇਰ ਇਸ ਟਰੈਕਟਰ ਦੇ ਬਾਈ ਦੱਸਦਾ ਸੀ ਨਾਲ ਦੇ ਨਾ,
ਸਾਰਾ ਕੁਝ ਨਾਲ ਦਾ ਟਰੈਕਟਰ ਦਾ, ਨਟ ਨਟ ਨਾਲ ਦਾ ਯਾਰ। ਹੈ ਤੇ ਆ ਮੋਹਰਾ ਮਾਰਾ ਚਿੱਟਾਂ ਚੁੱਟਾਂ ਉਵੇਂ ਸਾਰੀਆਂ ਲੱਗੀਆਂ ਦੇਖ ਦੁਬਾਰਾ।
ਵਿਖਾ ਦਈਏ। ਆਹ ਵੇਖ ਸਕਦੇ ਆ ਤੁਸੀਂ ਸਪੈਸ਼ਲ edition ਦੀ।
A to Z ਜਮਾ ਨਵਾਂ ਟਰੈਕਟਰ ਹੈ, 2020 ਮਾਡਲ ਹੈ ਤੇ ਸਾਈਡ ਹੀ ਪੰਨਾ ਇਹਦਾ ਵੀ ਨਹੀਂ ਪਾਟਿਆ, ਵੇਲਾ ਸੰਭਾਲਣਾ ਚਲਾਇਆ ਬੰਦੇ ਨੇ
ਅੱਛਾ, ਇਸ ਟਰੈਕਟਰ ਦਾ ਵੀ ਆਹ ਪੰਨਾ ਹਜੇ ਨਾਲ ਦਾ ਲਾ ਕੇ ਹਜੇ ਬੰਦੇ ਨੇ ਬੈਠਣ ਵਾਲਾ ਚਾਅ ਵੀ ਨਹੀਂ ਪੂਰਾ ਕੀਤਾ।
ਨਹੀਂ ਕਰਿਆ। ਟਰੈਕਟਰ ਇੰਜਨ ਗੇਅਰ ਦਾ ਫੁੱਲ ਜ਼ਿੰਮੇਵਾਰੀ ਹੋਲੀ ਹੁੰਦੀ, ਤੁਹਾਨੂੰ ਵੀ ਪਤਾ, ਤੇ ਪੂਰਾ ਚੰਗਾ ਟਰੈਕਟਰ, ਨਵਾਂ ਨੁੱਕ।
ਹਾਂ,
ਆਹ ਨਾ ਟਰੈਕਟਰ ਮੈਂ ਤੁਹਾਨੂੰ ਦੱਸਦਾ, ਹੌਲੈਂਡ ਧੂੰਆਂ ਮਾਰਨੋਂ ਨਹੀਂ ਛੱਡਦੇ।
ਨਵਾਂ ਨੁੱਕ। ਅੱਛਾ,
ਇਹ ਟਰੈਕਟਰ ਦੇ ਨਾ ਧੂੰਆਂ ਦੇ ਨਾਮ ਦਾ ਨਿਸ਼ਾਨ ਹੀ ਨਹੀਂ ਟਰੈਕਟਰ ਫੁੱਲ ਰੇਸ ਕਰ
ਆਹ ਵੇਖ ਸਕਦੇ ਤੁਸੀਂ, ਨਾਲੇ ਹੁਣ ਫੁੱਲ ਰੇਸ ਤੇ ਟਰੈਕਟਰ ਚੱਲੀ ਜਾਂਦਾ, ਤੁਸੀਂ ਵੇਖ ਸਕਦੇ ਆ ਧੂਆਂ ਨੇੜੇ ਤੇੜੇ ਵੀ ਨਹੀਂ ਟਰੈਕਟਰ ਦੇ।
ਜਦੋਂ ਰੇਸ ਮਾਰਾਂਗੇ ਨਾ, ਆਹ ਟਰੈਕਟਰ ਹੌਲੈਂਡ ਧੂੰਆਂ ਮਾਰੂਗਾ ਹੀ ਮਾਰੂਗਾ।
ਹਾਂ,
ਪਤਾ ਨਹੀਂ ਟਰੈਕਟਰ ਕੋਈ ਸੈਟਿੰਗ ਐਸੀ ਹੁੰਦੀ ਕੁਦਰਤੀ, ਟਰੈਕਟਰ ਦੇ ਭੋਰਾ ਵੀ ਧੂੰਆਂ ਵਿੱਚ ਵੀ ਹੈ ਨਹੀਂ ਸਲੈਂਸਰ ਦੇ।
ਮਾਰੂਗਾ ਹੀ ਮਾਰੂਗਾ, ਕੋਈ ਪੀਸ ਹੀ ਬੰਚ ਐਸਾ। ਠੀਕ ਹੈ ਬਾਈ,
ਹਾਂ, ਬਹੁਤ ਚੰਗਾ ਟਰੈਕਟਰ ਹੈ ਬਿਲਕੁਲ। 900 ਕਰੀਬਨ ਇਹ 970 80 ਘੰਟੇ ਟਰੈਕਟਰ ਇਹ ਚੱਲਿਆ ਵਾ ਜੈਨੂਅਨ, ਨਾਲ ਦੇ ਟਾਇਰ ਤੋਂ ਸਾਰਾ ਕੁਝ ਨਾਲ ਦਾ ਟਰੈਕਟਰ ਦਾ ਜ਼ਿੰਮੇਵਾਰੀ ਵਾਲਾ।
970 80 ਘੰਟੇ ਦੇ ਆਸ-ਪਾਸ ਚੱਲਿਆ ਬਿਨਾਂ CRDI ਤੋਂ। ਡਿਮਾਂਡ ਬਾਈ ਹੁਣ
ਡਿਮਾਂਡ ਇਹਦੀ 7,65,000 ਜਿਸ ਕਰਨ
765 ਬਾਈ ਨੇ ਮੰਗ ਰੱਖੀ ਆ, ਲੋਨ ਹੋ ਜਾਣਾ ਤੇ ਬਾਕੀ ਮਾਨਤਾਨ ਵੀ ਹੋ ਜਾਣਾ।
ਬਿਲਕੁਲ। ਬਾਕੀ ਮਾਨਤਾਨ ਤਾਂ ਹੋ ਜਾਊਗਾ ਜਿਹੜੀ ਗੱਲ ਹੈ, ਪਰ ਜ਼ਿਆਦਾ ਨਹੀਂ। ਤੈਨੂੰ ਅੱਗੇ ਵੀ ਦੱਸਿਆ ਵੀ ਆਪਾਂ ਰੇਟ ਉਹ ਜੇ ਮੰਗਦੇ ਆ।
ਹਾਂ, ਰੇਟਾਂ ਵਿੱਚ ਵੱਟਾ ਹੈ ਨਹੀਂਗਾ।
ਹਾਂ, ਲੋਨ ਦੀ ਸੁਵਿਧਾ ਹਰ ਇੱਕ ਟਰੈਕਟਰ ਤੇ ਹੈਗੀ ਆ ਵੀ ਆਪਾਂ ਜਿਹੜਾ ਲੋਨ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ,
ਜੇ ਆਪਣੇ ਕੋਲੋਂ ਮੰਨ ਲਓ ਹੋਰ ਤੋਂ ਕਰਾਉਣਾ, ਹੋਰ ਤੋਂ ਕਰਾ ਲੇ, ਕੋਈ ਚੱਕਰ ਨਹੀਂ, ਆਪਾਂ ਡਾਕੂਮੈਂਟ ਦੇਣੇ ਆ ਬੰਦੇ ਨੂੰ ਪੂਰੇ।
ਠੀਕ ਹੈ ਜੀ। ਨਾਲ ਹੀ ਇੱਕ ਹੋਰ ਖੜਾ ਸਪੈਸ਼ਲ ਐਡੀਸ਼ਨ, ਇੱਕ ਹੋਰ ਖੜਾ
ਸਪੈਸ਼ਲ ਐਡੀਸ਼ਨ 2018 ਮਾਡਲ ਹੈ ਜੀ ਇਹ, ਨਵੇਂ ਹਲਕੇ ਟਾਇਰ ਹੈ ਤੇਰੇ ਸਾਹਮਣੇ।
18,
ਟਰੈਕਟਰ ਇੱਕ ਨੰਬਰ ਹੈ ਜੀ ਪੂਰਾ,
ਨਵੇਂ ਕਹੇ ਨਹੀਂ, ਵਾਕਈ ਨਵੇਂ ਆ, ਸੀਐਟ ਵਰਧਮਾਨ ਦੇ ਟਾਇਰ ਆ।
ਹਾਂ, ਟੌਪ ਵਾਲੇ ਮਾਡਲ ਹੈ, ਬਹੁਤ ਜ਼ਿਆਦਾ ਟਾਇਰ ਦੀ ਗੁੱਡੀ ਵੀ MRF ਵਾਂਗੂ ਜ਼ਿਆਦਾ ਹੈ ਜੀ।
ਹਾਂ, ਇਹਦੀ ਗ੍ਰਿਪ ਬਹੁਤ ਜ਼ਿਆਦਾ ਇਹਨਾਂ ਟਾਇਰਾਂ ਦੀ। ਹਾਂ,
ਪੂਰੀ ਵਧੀਆ ਟਰੈਕਟਰ ਹੈ, ਇੱਕ ਨੰਬਰ ਸਾਫ ਸੁਥਰਾ, 18 ਮਾਡਲ ਹੈ ਜੀ।
18 ਮਾਡਲ ਤੇ ਇਹਦੇ ਆਹ ਕਰੋਪੀ ਵਗੈਰਾ ਡੈਕ ਵਗੈਰਾ ਲੱਗਿਆ, ਆਹ ਕੰਪਨੀ ਦੇ ਲੱਗੀ ਆ।
ਸਾਰਾ ਕੁਝ ਲੱਗਿਆ ਜੀ। ਜੇ ਮੰਨ ਲਓ ਇਹ ਆਮ ਜਿਵੇਂ ਸੁਪਰ ਸਾਪਰ ਟਰੈਕਟਰ ਹੈ 18 ਮਾਡਲਾਂ ਦਾ 6-6 6.5 ਲੱਖ ਰੁਪਈਆ ਉਹ ਮੰਗੀ ਜਾਂਦੇ ਆ।
ਹਾਂ,
ਜਿਹਨੇ ਹੁਣ ਚਾਅ ਪੂਰਾ ਕਰਨਾ, ਇਹ 6,40,000 ਦੀ ਰੁਪਈਏ ਦੇ ਵਿੱਚ ਆਪਦਾ ਚਾਅ ਪੂਰਾ ਕਰ ਸਕਦਾ ਬੰਦਾ।
ਸਹੀ ਗੱਲ ਆ। 6,40,000 ਚ ਸੀਟੀ ਵਾਲਾ ਟਰੈਕਟਰ ਘਰੇ ਲਿਜਾ ਸਕਦੇ ਆ। ਸੀਟੀ ਮਾਰਦਾ ਜਿਹੜਾ ਫੁੱਲ ਟ੍ਰੈਂਡਿੰਗ ਟਰੈਕਟਰ ਰੀਲਾਂ 'ਚ ਵੇਖ ਲਿਓ, ਇਹਦੀਆਂ ਹੀ ਆਈ ਜਾਂਦੀਆਂ।
ਬਿਲਕੁਲ ਬਿਲਕੁਲ ਬਿਲਕੁਲ, ਜਮਾ ਓਕੇ ਟਰੈਕਟਰ ਹੈ ਯਾਰ।
ਹਾਂ, ਆਹ ਟਰੈਕਟਰ ਲੈ ਆ ਸਕਦੇ ਆ। ਨਾਲ ਇੱਕ ਇਹੋ ਜਿਹਾ ਪੀਸ ਖੜਾ ਜਿਹਨੂੰ ਲੋਕੀ ਕਹਿ ਕੇ ਲੈਂਦੇ ਆ, ਇੰਗਲੈਂਡ ਵਾਲਾ ਲੈਣਾ ਹੈ ਵੀ ਇੰਗਲੈਂਡ ਵਾਲਾ।
ਇੰਗਲੈਂਡ ਵਾਲਾ ਹੈ ਵੀ, ਇੰਗਲੈਂਡ ਵਾਲਾ ਰੀਜਨਲ 99 ਮਾਡਲ ਹੈ ਇਹ, ਨੀਲਾ ਤੇ ਪਹਿਲੀ ਪਾਰਟੀ ਦਾ, ਸਰਫੇ ਦਾ ਨੰਬਰ ਹੈ ਇਹਦਾ।
ਹਾਂ, ਪਹਿਲੀ ਪਾਰਟੀ ਦਾ ਆ। ਤੁਸੀਂ ਬਾਡੀ ਲਾਈਨ ਚੈੱਕ ਕਰੋ ਟਰੈਕਟਰ ਦੀ, ਬਿਲਕੁਲ ਰੀਜਨਲ।
ਸਾਰਾ ਜੈਨੂਨ, ਬਾਡੀ, ਰਿੰਮਾਂ ਦਾ, ਮਗਰਾੜਾਂ ਦਾ ਸਾਰਾ ਟਰੈਕਟਰ ਜੈਨੂਨ ਹੈ ਪੂਰਾ।
ਤੇ ਟਰੈਕਟਰ ਹੈ ਵੀ 16 ਦੇ ਟਾਇਰਾਂ 'ਚ।
ਹਾਂ, 16 ਦੇ ਟਾਇਰਾਂ 'ਚ, ਟਾਇਰ ਵੀ 80 90 ਪੈਸੇ ਹੈ।
ਇਹ ਮਾਡਲ ਕਿਹੜਾ ਹੋਊਗਾ ਬਾਈ?
ਮਾਡਲ ਇਹ 99, ਮੇਡ ਇਨ ਇੰਗਲੈਂਡ, ਪਤਲੇ ਸਲੈਂਸਰ ਤੱਕ ਵੀ ਨਾਲ ਦਾ।
ਇਹ ਆਇਆ ਵੀ ਬਾਈ 99 'ਚ ਸ਼ੁਰੂ ਹੋਇਆ ਸੀ।
99 ਚ, 99 ਚਾਹੀਦੇ, 99 ਦੇ ਪੀਸ ਹੈ। ਹੈਡਲ ਲਾਈਟਾਂ ਲੂਟਾਂ A to Z ਨਾਲ ਦੀ ਹੈ।
ਆਹ ਹੈਡਲਾਈਟਾਂ ਨਾਲ ਦੀਆਂ।
ਹਾਂ, ਜਿਹੜੀ ਗੱਲ ਹੈ ਜਿਸ ਕਾਰਨ ਆਪਾਂ ਕਿਸੇ ਦੀ ਟਾਈਮ ਨਹੀਂ ਖਰਾਬ ਕਰਨਾ ਚਾਹੁੰਦੇ।
ਹਾਂ,
ਇਹਦੀ ਹਲਕੀ ਫੁਲਕੀ ਛੋ ਤੇ ਪਹਿਲਾਂ ਨਾ ਕਿਸੇ ਨੇ ਮਾਰਿਆ, ਅਸੀਂ ਨਹੀਂ ਮਾਰਿਆ, ਪਹਿਲਾਂ ਨਾ ਵੱਜਿਆ ਉਹ ਟਰੈਕਟਰ।
ਸ਼ੋ ਤੇ ਹਾਂ ਘੁਲਿਆ ਮਿਲਿਆ ਖੜਾ ਜਮਾ।
ਹਾਂ, ਇਹ ਨਹੀਂ, ਟਰੈਕਟਰ ਵਿੱਚੋਂ ਵਿੱਚੋਂ ਸਾਰਾ ਟਰੈਕਟਰ ਜੈਨੂਅਨ ਹੈ। ਉੱਤੇ ਉੱਤੇ ਪੇਪੜੀ ਜੀ ਹੋ ਜਾਂਦੀ ਸੀ ਇਹਨਾਂ ਦੇ ਮਾੜੀ ਮੋਟੀ, ਤੇ ਉਹਦੇ ਕਰਕੇ ਵੱਜਿਆ ਮਾੜਾ ਮੋਟਾ।
ਹਾਂ,
ਨਹੀਂ, ਟਰੈਕਟਰ ਵਿੱਚੋਂ ਵਿੱਚੋਂ ਸਾਰਾ ਜੈਨੂਅਨ ਟਰੈਕਟਰ ਹੈ, ਜਿੱਥੇ ਮਰਜ਼ੀ ਅਗਲਾ ਚੈੱਕ ਕਰਾ ਲੇ। ਇਹਦੀ ਸਟਾਰਟਿੰਗ ਵੇਖੀ ਜਿਸ ਕਰਨ ਟਰੈਕਟਰ ਦੀ ਸਟਾਰਟਿੰਗ ਸਾਲੀ ਉਹਦੇ ਵਾਂਗੂ ਲੱਗੇ।
ਮਾਰ ਸੈਲਫ ਬਾਈ। ਹਾਂ, ਜਿੰਨੇ ਪੈਸੇ ਲਾਵਾਂਗੇ ਉਨਾ ਮੁੱਲ ਪੈ ਜਾਣਾ ਤੁਹਾਡਾ ਪੈਸੇ ਲਾਇਆਂ ਦਾ। ਪੈਸੇ ਲਾਏ ਦੁਖਦੇ ਨਹੀਂ ਐ ਤੇ ਪੈਸੇ ਲਾਏ ਬਾਈ ਜਮਾ ਨਹੀਂ ਦੁਖਦੇ।
ਨਹੀਂ ਦੁਖਦੇ ਯਾਰ, ਮੇਰੀ ਗੱਲ ਸੁਣ, ਜਿੱਦੇ ਪੈਸੇ ਨਾਲ ਟਰੈਕਟਰ ਆਪਾਂ ਦੇਣਾ ਹੈ, ਉਹਨੇ ਦਾ ਆਸ਼ਾ ਨਹੀਂ ਦਿੰਦਾ ਕੋਈ।
ਹਾਂ ਹਾਂ, ਨਹੀਂ ਦਿੰਦਾ ਬਾਈ, ਵਾਕਈ ਸਹੀ ਗੱਲ ਆ। ਤੇ ਮੁੱਲ ਆਪਾਂ ਇਹਦਾ ਕੀ ਕਰਨਾ? ਹਾਂ ਤੇ ਨਾ ਵਾਲਾ ਮੁੱਲ ਦੱਸੀ।
ਮੁੱਲ ਹਾਂ ਦੇ ਨਾਲ ਆ ਸਿਰਫ 2,65,000 ਰੁਪਇਆ।
2,65,000 ਦਾ ਆਹ ਟਰੈਕਟਰ 36 30 ਲਿਜਾ ਸਕਦੇ ਆ।
ਨਵੇਂ ਟਾਇਰ, ਟਾਇਰ ਵੀ 50,000 ਦੇ ਟਰੈਕਟਰ ਤੇ, 50,000 ਦੇ ਟਾਇਰ ਆ।
50,000 ਦੇ ਟਾਇਰ ਆ ਵਾਕਈ।
ਟਰੈਕਟਰ ਦੀ ਕੰਡੀਸ਼ਨ ਬਾਕੀ ਤੂੰ ਆਪ ਵੇਖ ਲਾ, ਕਿਤੋਂ ਕੋਈ ਗਲਿਆ ਨਹੀਂ, ਕੋਈ ਫਲਿਆ ਨਹੀਂ ਟਰੈਕਟਰ।
2.65 ਚੋਂ ਬਾਈ ਆਪਾਂ ਮਾਨਤਨ ਕਰਨਾ
ਇੰਜਨ ਗੇਅਰ ਦਾ ਇਹ ਇੱਕ ਪੱਖੋਂ ਇੱਕ ਨੰਬਰ ਟਰੈਕਟਰ ਹੈ।
ਰੁਪਏ, ਆਪਾਂ 2,65,000 ਚੋਂ ਮਾਨਤਨ ਕਰਨਾ। 50,000 ਦੇ ਟਾਇਰ ਆ ਟਰੈਕਟਰ ਤਾਂ।
ਮਾਨਤਾਨ ਤਾਂ ਜਿਸ ਕਾਰਨ ਹੁਣ ਤੂੰ ਕਹਿ ਤਾਂ ਕਰ ਦੇਂਗੇ, ਬਾ ਹਲਕਾ ਫੁਲਕਾ ਤੇਲ ਪਾਣੀ ਜੋਗਾ।
ਹਾਂ, ਹਲਕਾ ਫੁਲਕਾ ਟਰੈਕਟਰ 2,10,000 15,000 ਦਾ ਰਹੀ ਜਾਂਦਾ।
ਹਾਂ, 50,000 ਦੇ ਟਾਇਰ ਹੈ ਤੇ ਸਾਰਾ ਡਬਲ ਕਲੱਚ ਟਰੈਕਟਰ, ਸਾਰਾ ਨਵਾਂ ਟਰੈਕਟਰ ਹੈ।
ਹਾਂ, ਦੋ ਨਵਾਂ ਟਰੈਕਟਰ ਇੰਗਲੈਂਡ ਵਾਲਾ।
ਟਰੈਕਟਰ 'ਚ ਕੋਈ ਲਾਂਭਾ ਨਹੀਂ। ਇਹਦੀ ਹੋਰ ਦੋ ਇੱਕ ਮਿੰਟ, ਹਜੇ ਵੀ ਇਹਨਾਂ ਟਰੈਕਟਰਾਂ ਦੀ ਮਾੜੀ ਮੋਟੀ ਆਵਾਜ਼ ਆਊਗੀ 22 ਮਾਡਲ ਦੀ ਵੀ।
ਹਾਂ,
ਇੱਕ ਵਾਰੀ ਬੰਦਾ ਉੱਤੇ ਬਹਿ ਕੇ ਕਹਦੇ ਆਵਾਜ਼ ਹੈ, ਟਰੈਕਟਰ ਫ੍ਰੀ ਲੈ ਜੇ।
ਪਿੱਛੋਂ ਪਿਛਲੇ ਹਿੱਸੇ ਦੀ। ਠੀਕ ਆ,
ਇਹੋ ਜਿਹਾ ਟਰੈਕਟਰ, ਚੂੰ ਦੀ ਆਵਾਜ਼ ਵੀ ਨਹੀਂ ਸਕਦੀ। ਨਹੀਂ ਡੈਕਸ ਨਾਲ ਟਰੈਕਟਰ ਆਵਾਜ਼ ਕਰਦੇ ਹੁੰਦੇ ਨਾ ਆਮ, ਇਹਦੀ ਚਲਾ ਕੇ ਬੰਦਾ ਆਪਦੇ ਮੂੰਹ ਕਹੂਗਾ ਯਾਰ ਆਵਾਜ਼ ਹੈ ਨਹੀਂ।
ਠੀਕ ਆ ਬਾਈ। ਹਾਂ, ਬੋਲਦੇ ਹੁੰਦੇ ਆ,
ਤੇ ਮੋਬਾਈਲ ਮਗਲੂਲ ਵੀ ਸਾਰਾ ਨਵਾਂ ਜਿਸਕਾਂ ਵਿੱਚ ਵੇਖੀ ਆ ਦੇ, ਜਮਾਂ ਨਵਾਂ ਮੋਬਾਈਲ, ਸਰਵਿਸ ਵੀ ਨਹੀਂ ਕਰਾਉਣ ਦੀ ਲੋੜ ਬੰਦੇ ਨੂੰ ਜਾ ਕੇ ਯਾਰ।
ਵਾਕਈ ਸਹੀ ਗੱਲ ਆ ਬਾਈ। ਆਹ ਵੇਖ ਲਓ, ਇਹ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਨਵਾਂ ਮਾਡਲ ਵਾਲਾ। ਹਾਂ, ਕੱਲੀ ਕਿੱਲੀ ਪਾਉਣੀ ਆ।
ਹੁਣ ਐਡੀ ਕੀ ਸੌਦਾ ਦੇ ਕੇ ਦੱਸ ਦਿਓ, 2,65,000 ਚ ਦੱਸ ਦਿਓ ਤੁਸੀਂ, 5 ਲੱਖ ਵਾਲਾ ਜਿੰਨੇ ਕੰਮ ਦੇਊਗਾ ਟਰੈਕਟਰ ਜਿੰਨਾ, ਨਾਲੇ ਖਰਚਾ ਘੱਟ ਇਹਦਾ।
ਹਾਂ, 2 ਲੱਖ ਪੈ, ਸਹੀ ਗੱਲ ਆ ਬਾਈ, ਖਰਚਾ ਘੱਟ, ਵਾਕਈ ਸਹੀ ਗੱਲ ਆ ਬਾਈ।
ਇਹ ਤਾਂ ਤੂੰ ਵੀ ਮੰਨਦਾ ਨਾ ਵੀ ਖਰਚਾ ਨੀਲੇ ਟਰੈਕਟਰ ਦਾ ਹਾਲੈਂਡ ਜਿਨ੍ਹਾਂ ਕੋਲੇ ਹੈਗੇ ਵੇਚ, ਸਾਡੇ ਪਿੰਡ ਤਿੰਨ ਜਾਣੇ ਕਢਾਏ ਸੀ, ਉਹਨਾਂ ਕੋਲੇ ਹਜੇ ਵੀ ਚੱਲੀ ਜਾਂਦੇ ਆ।
ਜਿਹਦੇ ਕੋਲੇ ਹੈਗੇ ਆ ਨਾ, ਆਪ ਤਾਂ ਉਹਨੇ ਰੱਖਣੇ ਰੱਖਣੇ, ਰਿਸ਼ਤੇਦਾਰ ਨੂੰ ਵੀ ਦਵਾ ਕੇ ਲਿਆਂਦਾ ਅਗਲਾ।
ਹਾਂ, ਦਵਾ ਦੇ ਟਰੈਕਟਰ ਨੀਲੇ ਚੱਲਦੇ ਬਹੁਤ ਵਧੀਆ ਨਾ।
ਹਾਂ ਬਾਈ, ਇਧਰਲੇ ਪਾਸੇ ਤੁਹਾਨੂੰ ਵਿਖਾ ਦਈਏ। ਇਧਰ ਖੜਾ ਜੀ ਮਹਿੰਦਰਾ B275,
275, 2000 ਮਾਡਲ ਆ ਜੀ ਇਹ।
ਪੂਰਾ 2000 ਮਾਡਲ, ਲਾਲ ਜਿਹਨੂੰ ਕਹਦੇ ਲੰਡਾ ਛਿੱਕਾ, ਮੋਟੀ ਰੇਸ, ਹਾਈ ਚੱਕਰਾਂ ਵਾਲਾ ਟਰੈਕਟਰ ਆ ਇਹ। ਤੇ ਟਰੈਕਟਰ ਤੁਹਾਨੂੰ ਦੱਸ ਦਈਏ।
ਲੋਕ ਆਖਣਗੇ ਨਾ ਸਿਫਤਾਂ ਕਰਦਾ ਜਾਣ ਜਾਣ ਕੇ, ਆਪਾਂ ਨੂੰ ਹੋਰ ਵੀ ਗੱਲਾਂ ਗਲਤ ਵੀ ਬੋਲਦੇ, ਚਲੋ ਬੋਲੀ ਜਾਣ ਭਰਾ ਆਪਣੇ।
ਹਾਂ,
ਹੈ ਤਾਂ ਇਹ ਢੱਕਣ ਵੀ ਨਾਲ ਦਾ ਬਾਈ ਰੇਡੀਏਟਰ ਦਾ।
ਆਹ ਵੇਖੋ, ਹੁਣ ਬਾਈ ਭਾਉ ਦੀ ਸਿਫਤ ਕਰੀ ਜਾਵੇ।
ਅਗਲਾ ਕਹੂਗਾ ਇਹ ਆਏ ਆ, ਉਹ ਆਏ ਆ, ਐਵੇਂ ਅਗਲਾ ਐਵੇਂ ਨਹੀਂ, ਆਪਾਂ ਸਬੂਤ ਕਰਦੇ ਆ ਅਗਲੇ ਨੂੰ।
ਹਾਂ
ਸ਼ੋਅ ਖੋਲ ਕੇ ਵਿਖਾ ਦੇ, ਸ਼ੋਅ ਵਾਲਾ ਰੇਡੀਏਟਰ ਦਾ ਰੰਗ ਵੀ ਨਾ ਉਵੇਂ ਹੀ ਪਿਆ ਟਰੈਕਟਰ ਦਾ, ਦਿਖਾਈ ਮੜੀ ਸਕਦੇ ਹੋ ਖੋਲ ਕੇ ਸ਼ੋਅ ਨਹੀਂ ਵਿਖਾ ਦੇ ਮੜੀ ਜੀ ਯਾਰ ਬੰਦੇ ਨੂੰ ਨਾ।
ਹਾਂ, ਜਿਵੇਂ ਨਵਾਂ ਆਇਆ ਸੀ।
ਇੱਕ ਮਿੰਟ, ਕਈ ਦੂਰੋਂ ਬੰਦੇ ਨੇ ਆਉਣਾ ਹੁੰਦਾ ਤੇ ਜਿਹੜੇ ਬੰਦੇ ਨੇ ਘਰੇ ਰੱਖਣਾ ਨਾ ਟਰੈਕਟਰ, ਜੇ ਲਾਂਭਾ ਨਹੀਂ ਇੱਕ ਵੀ ਦਿੱਤਾ ਕੋਈ ਇਹੋ ਜਿਹਾ ਯਾਰ।
ਹਾਂ, ਆਹਾ ਵੇਟ ਟਰੈਕਟਰ ਦੇ ਨਾਲ ਦੇ ਪਏ ਆ, ਹੇਟਾਂ ਵਾਲੇ ਵੇਟ, ਥੱਲੇ ਵੇਟ, ਕੰਪਨੀ ਦੇ ਵੇਟ ਲੱਗੇ ਇਸ ਟਰੈਕਟਰ ਨੂੰ।
ਬਾਕੀ ਇਦੋਂ ਨੀਵੇਂ ਮਾਡਲ ਨੂੰ ਛੋਟੇ weight ਆਏ ਸੀ, ਇਹਨੂੰ ਵੱਡੇ weight ਆਏ ਆ, ਰੀਜਨਲ ਕੰਪਨੀ ਦੇ weight ਤੁਸੀਂ ਵੇਖ ਸਕਦੇ ਆ।
ਖੋਲ ਦੇ ਖੋਲਦੀ
ਬਾਕੀ ਟਰੈਕਟਰ ਦੇ ਸਟਿੱਕਰ ਨਾਲ ਦੇ, ਬੈਟਰੀ ਬਕਸਾ ਨਾਲ ਦਾ, TU ਦੇ ਮਾਰ ਕੇ 2000 ਮਾਡਲ।
ਕਈ ਚਲਾ
ਬਾਕੀ ਹਾਰਨ ਵਗੈਰਾ ਵੀ ਸ਼ੌਂਕ ਨਾਲ ਰੱਖੇ ਦਾ, ਇੱਥੋਂ ਪਤਾ ਲੱਗਦਾ ਰੂਟਸ ਦੇ ਹਾਰਨ।
ਆ ਵੇਖ ਇੱਕ ਮਿੰਟ, ਟਰੈਕਟਰ ਦੀ ਇਹ ਸਫਾਈ ਦਿਖਾ ਤੂੰ ਟਰੈਕਟਰ ਦੀ।
ਵਾਕਈ ਬਾਈ
ਅਗਲਾ ਕਹੂ ਟੈਂਕੀ ਢੱਕਣ ਬਦਲਦਾ, ਦਿਖਾ ਦੇ ਤੂੰ ਟਰੈਕਟਰ ਦੀ ਸਫਾਈ ਦੱਸ ਦੇ ਵੀ ਹੈ ਨਹੀਂ 2000 ਮਾਡਲ ਦੀ, ਵਿੱਚੋਂ ਵਿੱਚੋਂ ਛੋ ਵਿਖਾ ਦੇ ਬਾਈ
ਸਹੀ ਗੱਲ ਆ ਬਾਈ। ਮੈਂ ਕਹਿੰਦਾ ਬਾਈ ਜਮਾਂ ਨਵੀਂ ਸ਼ੋਅ ਪਈ ਆ, ਜਿੰਨੀ ਕਹਿ ਦੀ ਉਨਾ ਹੀ ਨਵਾਂ ਅੰਦਰੋਂ।
ਇਹ ਆਹ ਚੀਜ਼ਾਂ ਗਲ ਜਾਂਦੀਆਂ, ਵੇਖ ਰੰਗ ਪਿਆ ਉਹ ਪਿਆ ਸਾਰਾ ਸਾਰਾ।
ਹਾਂ
ਟਰੈਕਟਰ ਦੇ ਵੇ ਆ। ਇੱਕ ਮਿੰਟ ਤੂੰ ਬਾਈ, ਤੂੰ ਹੁਣ ਤੁਸੀਂ ਵੀ ਸਾਰਾ ਦਿਨ ਮਾਰਕੀਟ 'ਚ ਫਿਰਦੇ ਆ,
ਆ ਵੇਖੀਆਂ ਚੀਜ਼ਾਂ ਸਾਰੀਆਂ।
ਹਾਂ,
90% ਵਪਾਰੀਆਂ ਨੇ ਖੋਲ ਕੇ ਖਾ ਗਏ ਵੇਟ ਆ। ਥੱਲੇ ਦੋ ਬਲੇਟਾਂ ਲੱਗੀਆਂ, ਥੱਲੇ ਦੋ ਐ ਨਹੀਂ ਤੋਂ ਕਦੇ ਜ਼ਿੰਦਗੀ 'ਚ ਵਾਹਿਗੁਰੂ ਦੀ ਕਿਰਪਾ ਨਾਲ ਸਮਾਨ ਨਹੀਂ ਲਾਇਆ ਤੇ ਨਾ ਹੀ ਲਾਉਣਾ, ਜਿਉਂਦੇ ਰਹੇ ਤਾਂ ਅਸੀਂ ਰੱਖਾਂਗੇ ਨਹੀਂ ਸਮਾਨ, ਅਸੀਂ ਲਾਹ ਭਾਵੇਂ ਦੇ ਕੇ ਚੀਜ਼ ਤੇ ਯਾਰ।
ਸਹੀ ਗੱਲ ਆ ਬਾਈ।
ਹੁਣ ਇਹਨੇ ਛਤਰੀ ਹੈ ਨਹੀਂ, ਛਤਰੀ ਅਸੀਂ ਲਾਈ ਇਹਦੇ ਟਰੈਕਟਰ ਤੇ ਵੀ ਜਿਹੜੇ ਸਮਾਨ ਅਸੀਂ ਲਾਵਾਂਗੇ, ਅਸੀਂ ਲਾਇਆ ਨਹੀਂ ਕਦੇ ਜ਼ਿੰਦਗੀ 'ਚ।
ਬਾਕੀ ਲਾਈ ਆ ਤੇ ਹੁਣ ਬਈ ਆਹ ਟਰੈਕਟਰ ਦਾ ਆਪਾਂ ਨਾ ਤਾਂ ਡਿਮਾਂਡ ਕਰਨੀ ਆ, ਨਾ ਮੁੱਲ ਕਰਨਾ, ਰੇਟ ਆਪਾਂ ਦੱਸਣਾ ਯੈਸ ਨੋ ਦੇਣਾ।
ਦੇਣ ਲੈਣ ਵਾਲਾ ਰੇਟ ਇਹਦਾ ਜਿਸ ਕਾਰਨ 1,90,000। ਇੰਜਨ ਗੇਅਰ ਦੀ ਇਹਦੀ ਵੀ ਟਰੈਕਟਰ ਦੀ ਗਾਰੰਟੀ ਹੈ, ਪਿੱਛੋਂ ਕੋਈ ਆਵਾਜ਼ ਹੋਵੇ ਚਲਾਈ ਦੇ ਸੋਹਣੇ ਵਰਗਾ ਟਰੈਕਟਰ ਜਮਾ।
ਠੀਕ ਹੈ ਬਾਈ, ਠੀਕ ਹੈ ਬਾਈ, ਤੁਸੀਂ ਆ ਕੇ ਚੈੱਕ ਕਰਨਾ ਤੇ ਪੈਸੇ ਤਾਂ ਦੇਣੇ ਆ 1,90,000 ਰੁਪਿਆ।
ਟਾਇਰ 70 ਰੁਪਏ ਖੜੇ ਤੁਹਾਡੇ ਸਾਹਮਣੇ। ਬਿਲਕੁਲ, ਹਾਂ ਬਿਲਕੁਲ।
ਅੱਗੇ ਆ ਗਿਆ ਜੀ ਅਰਜਨ 605 ਅਲਟਰਾ 1, ਤੁਹਾਨੂੰ ਵਿਖਾਈਏ ਅਲਟਰਾ 1 ਮਾਡਲ ਆ, ਰੀਜਨਲ ਟਰੈਕਟਰ ਦਾ ਇੱਥੋਂ ਪਤਾ ਲੱਗ ਜਾਂਦਾ, ਲੀਵਰ ਦੇ ਇੱਥੇ ਪੈਰ ਲੱਗਦਾ, ਉੱਥੋਂ ਪ੍ਰਾਈਮਰ ਨਿਕਲਿਆ।
605 2014 ਮਾਡਲ ਹੈ ਜਿਸ ਕਾਰਨ। ਹਾਂ ਵਧੀਆ ਇੱਕ ਨੰਬਰ ਟਰੈਕਟਰ, ਇੰਜਨ ਗੇਅਰ ਦੀ ਯਾਰ ਆਪਣੇ ਟਰੈਕਟਰ ਦੀ ਆਪਾਂ ਪਹਿਲਾਂ ਹੀ ਕਿਹਾ ਹਰ ਇੱਕ ਦੀ ਗਾਰੰਟੀ ਹੁੰਦੀ ਹੈ।
ਬਾਕੀ ਕੋਕਾ ਪੀਸ ਟਰੈਕਟਰ, ਹਾਂ
ਇੰਜਨ ਗੇਅਰ ਦੀ ਮੇਜਰ ਮਾੜਾ ਮੋਟਾ ਕੋਈ ਇੱਥੋਂ ਹੋ ਗਿਆ, ਉਹ ਹੋ ਗਿਆ, ਉਹ ਗੱਲ ਤੈਨੂੰ ਵੱਖਰੀ ਹੈ, ਪਰ ਇੰਜਨ ਗੇਅਰ 'ਚ ਮੇਰੇ ਟਰੈਕਟਰ 'ਚ ਲਾਂਭਾ ਆਵੇ ਆਪਾਂ ਬੈਠੇ ਹਾਂ।
ਗਾਰੰਟੀ ਵਾਲਾ ਟਰੈਕਟਰ ਆ। ਹਾਂ ਠੀਕ ਹੈ ਬਾਈ, ਤੁਸੀਂ ਬਾਹਰੋਂ ਆ ਕੇ ਵੇਖ ਲਓਗੇ, ਪਰ ਜਿਹੜੀ ਇੰਜਨ ਗੀਅਰ ਦੀ ਗੱਲ ਬਾਈ ਨੇ ਦੱਸਤੀ ਉਨੀ ਨਿਕਲੂਗੀ।
ਯਾਰ ਜ਼ਿਮੀਂਦਾਰ, ਮੇਰੀ ਗੱਲ ਸੁਣ ਲੈ, ਵਪਾਰੀ ਬੰਦਾ ਕਦੇ ਗਾਰੰਟੀ ਨਹੀਂ ਲੈਂਦਾ। ਅਸੀਂ ਪਹਿਲਾਂ ਤੋਂ ਗਾਰੰਟੀ ਕਰਦੇ ਹਾਂ ਤੇ ਕਰਦੇ ਹੀ ਰਵਾਂਗੇ।
ਠੀਕ ਹੈ ਬਾਈ,
ਕਿਉਂ ਸਾਡੀ ਪਹਿਲਾਂ ਤੋਂ ਇਹੀ ਆਦਤ ਹੈ ਵੀ ਜ਼ਿਮੀਂਦਾਰ ਨਾਲ ਠੱਗੀ ਨਹੀਂ ਅਸੀਂ ਮਾਰਨੀ ਕਿਸੇ ਨਾਲ ਵੀ।
ਵਿਖਾ ਦਈਏ ਤੁਹਾਨੂੰ 16 ਦੇ ਟਾਇਰ, ਨਵੇਂ ਟਾਇਰ, ਫਾਈਬਰ ਹੁੱਡ।
ਭੈਣ ਭਰਾ
ਡਿਮਾਂਡ ਦੱਸ ਬਈ ਅਰਜਨ ਦੀ ਕਿੰਨੀ ਆ?
ਡਿਮਾਂਡ ਦੀ ਜਿਸ ਕਾਰਨ 4,65,000 ਦੀ ਹੈ। ਤੇਰੀ ਵੀਡੀਓ ਵੇਖ ਕੇ, ਬਾਈ ਦੀ ਵੀਡੀਓ ਵੇਖ ਕੇ ਕੋਈ ਆ ਜੇ ਤੇ ਹਲਕਾ ਫੁਲਕਾ ਮਾਨਤਾਨ ਵੀ ਕਰਾਂਗੇ ਜ਼ਰੂਰ। ਵੀਡੀਓ ਸ਼ੇਅਰ ਕਰੀ ਵਿਖਾ ਦੇ ਤੇ ਆਪਾਂ ਉਹਦਾ ਮਾਨਤਾਨ ਫੁੱਲ ਕਰਾਂਗੇ ਬਾਈ ਦਾ, ਬਿਲਕੁਲ ਨਹੀਂ ਦਿੰਦੇ।
4,65,000 ਚੋਂ ਹਾਂ ਜ਼ਰੂਰ ਕਰਾਂਗੇ, ਸਹੁੰ ਪਾ ਕੇ ਨਹੀਂ ਦਿੰਦੇ। ਅੱਗੇ ਹੈਗਾ ਜੀ ਫਾਰਮ ਟਰੈਕ 60,
ਫਾਰਮ ਟਰੈਕ 60 8 ਮਾਡਲ ਹੈ। ਹੁਣ ਤੂੰ ਸਿਰਫ ਤੇਰੀ ਆਪ ਹੀ ਕਰ ਦੇ,
8 ਮਾਡਲ ਦੇ ਸਿਫਤ ਦੱਸਣ ਦੀ ਵੀ ਲੋੜ ਨਹੀਂ ਆਹਾ।
ਜਿੰਨੀ ਵੀ ਕਰਨੀ ਉਨੀ ਵਾਰੇ ਬਣਦੀ। ਹੁਣ ਬਾਡੀ ਲੈਣ ਦਾ ਨਾ ਅਗਲਾ ਕਹੂਗਾ ਰੰਗਿਆ ਰੱਪਿਆ, ਐ ਕਹੂਗਾ।
ਹਾਂ
ਆ ਸਲਾਈ ਦੇ ਵੀ ਰੰਗ ਵੇਖ ਲਾ ਪਿਆ ਤੇ ਮਗਲਾ ਲੈਣਾ ਵੀ ਟਰੈਕਟਰ ਦਾ ਜਮਾ ਵਧੀਆ ਪਿਆ, ਐ ਨਹੀਂ ਵੀ ਜਾ ਕੇ ਬਦਲਣਾ ਪਊਗਾ।
ਸਹੀ ਗੱਲ ਆ ਹਜੇ, ਹਾਂ ਸਹੀ ਗੱਲ ਆ ਬਾਈ। ਆਹ 8 ਮਾਡਲ ਟਰੈਕਟਰ, ਰੈਮ ਤੁਸੀਂ ਲਾ ਕੇ ਪਾਸੇ ਰੱਖ ਦਿਓ, ਅਗਲੇ ਨੂੰ ਦੱਸਿਓ ਨਾ ਕਿਹੜੇ ਮਾਡਲ ਦੇ ਰੈਮ ਆ।
ਹਾਂ ਬਾਡੀ ਲਾਈਨ ਦਾ ਹੁਣ ਟਰੈਕਟਰ ਆ ਵੇਖੀ ਨਾ ਤੁਹਾਨੂੰ ਰੰਗ ਵੇਖ ਸਾਲੇ ਦੇ, ਵੇਖ ਤੂੰ ਟਰੈਕਟਰ ਦੀ ਕੰਡੀਸ਼ਨ ਦਾ ਜਰਤ ਵੇਖ ਯਾਰ।
ਹਾਂ ਸਹੀ ਗੱਲ ਆ ਬਾਈ। ਆਹ ਟਰੈਕਟਰ ਦੇ ਰੈਮ ਨਾ ਤੁਸੀਂ ਲਾ ਕੇ ਰੱਖ ਦਿਓ, ਪਾਸੇ ਰੱਖ ਦਿਓ ਰੈਮ ਭਾਵੇਂ, ਤਾਂ ਅਗਲਾ ਕਹੂ 20 ਮਾਡਲ ਦੇ ਰੈਮ ਪਏ ਆ, ਇੰਨੇ ਸਾਫ਼ ਰੈਮ ਆ ਇਸ ਟਰੈਕਟਰ ਦੇ। 2008 ਮਾਡਲ, ਡਬਲ ਕਲੱਚ ਤੇ ਟਰੈਕਟਰ ਕੋਕਾ ਪੀਸ, ਨਵੀਂ ਬੈਟਰੀ। ਦੇਣਾ ਕਿੰਨੇ ਦਾ ਬਾਈ? ਯੈਸ ਨੋ।
ਇਹ ਦੇਣਾ ਇਸ ਕਾਰਨ 2 ਲੱਖ ਤੇ ਸਿਰਫ 65,000 ਰੁਪਏ ਦਾ।
2,65,000 ਦਾ ਆਹ ਟਰੈਕਟਰ ਬਾਈ ਨੇ ਦੇਣਾ,
8 ਮਾਡਲ ਡਬਲ ਕਲੱਚ, ਵਧੀਆ ਇੱਕ ਨੰਬਰ ਟਰੈਕਟਰ ਦਾ ਪੂਰਾ ਸਾਫ ਸੁਥਰਾ।
ਕੋਕਾ ਪੀਸ ਇੱਕ ਨੰਬਰ।
ਹਾਂ
ਠੀਕ ਆ ਬਾਈ, ਇਧਰਲੇ ਪਾਸੇ ਬਾਈ ਨਿਗਾਹ ਮਰਾ ਦਈਏ। ਆਹ ਦੋ ਠੱਲੀ ਖੜੇ ਆ ਤੁਸੀਂ, 5310 ਆ ਤੇ 5210 ਆ।
53 10 ਤੇ 52 10। ਹਾਂਜੀ
5310 ਜਿਹੜਾ ਟਰੈਕਟਰ ਆ, ਇਹ ਵੀ ਗੇਅਰ ਪ੍ਰੋ ਆ ਤੇ ਉਹ ਵੀ ਗੇਅਰ ਪ੍ਰੋ ਆ।
ਗੇਅਰ ਪ੍ਰੋ। ਹਾਂਜੀ ਇਹ ਵੀ 22 ਮਾਡਲ ਹੈ ਜੀ, 21 ਦਾ ਮਾਰਕ ਹੈ, 22 ਦੀ ਹੈ ਜੀ।
ਤੇ ਉਹ ਵੀ 22 ਮਾਡਲ ਹੈ ਜੀ, ਦੋਨੇ 22 ਮਾਡਲ ਹੈ।
ਠੀਕ ਆ। 22 22 ਮਾਡਲ ਟਰੈਕਟਰ ਆ।
ਹਾਂਜੀ,
ਤੇ ਇਹ ਜਿਹੜਾ ਟਰੈਕਟਰ ਆ ਬਾਈ, ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹ 900 ਕੁਛ ਘੰਟੇ ਚੱਲਿਆ ਜਿਸ ਕਾਰਨ
900 ਤੇ ਕੁਝ ਘੰਟੇ ਚੱਲਿਆ। ਨਾਲ ਦਾ A to Z ਜਿੰਨਾ ਵੀ ਕੋਸਾ ਟਰੈਕਟਰ ਦੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਰੀਜਨਲ ਕੰਪਨੀ ਦਾ ਸਾਰਾ ਕੋਸਾ, ਕੋਕਾ ਪੀਸ।
ਜਮਾ ਰੀਨਲ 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 ਸਾਰਾ
ਆਹ ਸਟਿੱਕਰ ਕੰਪਨੀ ਵਾਲੇ, ਆਹ ਅਗਲੇ ਟਾਇਰਾਂ ਤੇ ਮੋਹਰਾਂ ਹਜੇ ਕਸੀਆਂ ਨਹੀਂ।
ਸਾਰੇ ਉਵੇਂ ਹੈ ਤੇ ਟਾਇਰਾਂ ਤੇ ਮੋਹਰਾਂ ਉਵੇਂ ਪੰਗਾ ਯਾਰਾਂ ਦਿਖਾ ਦੇ। ਗੇਅਰ ਪ੍ਰੋ ਟਰੈਕਟਰ ਇਹ ਮਿਲਦਾ ਨਹੀਂ, ਬੰਦ ਹੋ ਗਿਆ।
ਬੰਦ ਹੋ ਗਿਆ, CRDI ਆ ਗਿਆ।
CRD ਆ ਗਿਆ। ਹਾਂ, ਇਹ 22 ਚ ਬਾਅਦ ਉਦੋਂ ਬਾਅਦ ਇਹਦੀ ਡਿਮਾਂਡ ਜਿਸ ਕਾਰਨ ਹੈਗੀ ਹੈ ਸਿਰਫ 8 ਲੱਖ ਰੁਪਏ ਦੀ।
ਠੀਕ ਹੈ ਬਾਈ, ਇਹਦੀ ਬਾਈ ਡਿਮਾਂਡ ਪੂਰਾ 8 ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਹਲਕਾ ਫੁਲਕਾ ਮਾਨਤਨ।
ਹਾਂਜੀ, ਹਾਲ ਪਰ ਹੋਰ ਕਰ ਦਾਂਗੇ ਤੇਰੇ ਕਹਿਣ ਤੇ ਕੋਈ
ਠੀਕ ਆ। ਇੱਥੇ ਆ ਗਿਆ ਇੱਕ ਹੋਰ 5210, 5210 ਗੇਅਰ ਪ੍ਰੋ ਹੀ ਇਹ ਆ।
5210। ਇਹ ਵੀ ਗੇਅਰ ਪ੍ਰੋ ਤੇ ਇਹ ਵੀ 22 ਮਾਡਲ ਹੈ।
ਇਹਦੇ ਟਾਇਰ ਬਾਈ ਨਾਲ ਦੇ ਆ,
ਸਭ ਕੋ ਨਾਲ ਦਾ ਕਰਨ ਉਹਦਾ ਇਹ ਰਿਵਰਸ ਪੀਟੀਓ ਵਿੱਚ ਹੈ।
ਨਾਲ ਦੇ ਟਾਇਰ ਆ।
ਮੇਰੀ ਇੱਕ ਕਰਨ ਹੋਰ ਸੋਹਣੀ ਗੱਲ, ਇਹ ਰਿਵਰਸ ਪੀਟੀਓ ਵਿੱਚ ਹੈ, ਉਹ ਡਬਲ ਪੀਟੀਓ ਵਿੱਚ ਹੈ।
ਹਾਂ, ਅੱਛਾ, ਇਹਦੇ ਵਿੱਚ ਵੀ ਫਰਕ ਆ
ਹਾਂ, ਇਹਦੇ ਵਿੱਚ ਫਰਕ ਹੈ। ਮੰਨ ਲਓ ਰਿਵਰਸ ਪੀਟੀਓ ਦੇ ਵਿੱਚ ਹੈ, ਜਿਹੜਾ ਡਬਲ ਪੀਟੀਓ 'ਚ ਟਰੈਕਟਰ ਬਹੁਤ ਘੱਟ ਮਿਲਦਾ।
ਜੇ ਬਾਈ ਚਾਂਸ।
ਕਿਉਂ? ਡਬਲ ਪੀਟੀਓ ਜਿਹੜਾ ਮਸ਼ੀਨ ਤੇ ਟਰੈਕਟਰ ਹਰ ਇੱਕ ਚੀਜ਼ ਤੇ ਕਾਮਯਾਬ ਹੈ।
ਠੀਕ ਆ, ਹਾਂ ਠੀਕ ਆ,
ਜਿਹੜਾ ਜੌਂਡੀਅਰ ਨੇ ਚੋਕ ਕਰਤੀ ਉਹ ਨਿਕਲਦੀ ਨਹੀਂ ਟਰੈਕਟਰ ਚੋਂ ਕਿਸੇ ਤੋਂ, ਕਿੱਡਾ ਹੀ ਕੋਨਾ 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 ਸਿਫਤ ਹੈ ਜੌਂਡੀਅਰ ਦੀ ਟਰੈਕਟਰ ਦੀ ਕਰੀ ਨਾ ਚੋਕ ਮਸ਼ੀਨ ਨਿਕਲਦੀ ਨਹੀਂ।
ਹਾਂ ਇਹ ਜੌਂਡੀਅਰ ਦੀ ਸਿਫਤ ਆ। ਹਾਂ ਹਾਂ, ਜਿਹੜਾ ਮਰਜ਼ੀ ਜੋੜ ਕੇ ਵੇਖ ਲਿਓ।
ਹਾਂ, ਇਹ ਰਿਵਰਸ ਚ ਹੈ, ਉਹ ਡਬਲ ਚ ਹੈ।
ਰਿਵਰਸ ਦਾ ਇਹ ਫਾਇਦਾ, ਕਿਤੇ ਤੂੜੀ ਵਾਲੀ ਮਸ਼ੀਨ ਪੁੱਠੀ ਗੇੜਨੀ ਪਈ ਤਾਂ ਪੁੱਠੀ ਗੇੜ ਦੂਗਾ।
ਹਾਂ, ਪਰ ਇਹ ਗਿਰਦੀ ਨਹੀਂ ਇਹਦੀ ਚੋਕਰੀ, ਕੋਈ ਬੰਦਾ ਕਹਿੰਦੇ ਨਿਕਲਦੀ ਨਹੀਂ ਚੋਕਰੀ।
ਹਾਂ ਸਹੀ ਗੱਲ ਆ ਬਾਈ। ਠੀਕ ਆ। ਤੇ ਇਹਦੀ ਬਾਈ ਡਿਮਾਂਡ ਦੱਸ ਦੇ।
ਇਹਦੀ ਡਿਮਾਂਡ ਹੈਗੀ ਇਸ ਕੰਮ 7,65,000 ਰੁਪਏ, 2022 ਮਾਡਲ, ਗੇਅਰ ਪ੍ਰੋ, ਜਮਾਂ ਨਵਾਂ ਟਰੈਕਟਰ ਹੈ, ਚੱਲਿਆ ਹੀ 1200 ਘੰਟਾ, 200 ਘੰਟਾ ਅਸੀਂ ਚਲਾਇਆ ਟਰੈਕਟਰ ਨੂੰ।
7,65,000 ਦਾ ਆਹ ਟਰੈਕਟਰ, 2022 ਮਾਡਲ। ਠੀਕ ਆ। ਅਸੀਂ ਚਲਾਇਆ ਕਿ ਚੰਗਾ ਲੱਗਿਆ ਤਾਂ ਘਰੇ ਅਸੀਂ ਆਪ ਚਲਾਉਂਦੇ ਰਹੇ।
ਹਾਂ ਬਿਲਕੁਲ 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 ਚਲਾਇਆ।
ਹਾਂ
ਆਪਣੇ ਕੋਲ ਸੱਜਣ ਮਿੱਤਰਾਂ ਨੇ ਵੀ ਕਣਕ ਬੀਜੀ, ਅਸੀਂ ਵੀ ਬੀਜੀ ਆ, 200 ਘੰਟਾ ਹੀ ਚਲਾਇਆ ਘਰੇ।
ਹਾਂ ਠੀਕ ਆ ਬਾਈ,
ਇੱਕ ਵੀ ਟਰੈਕਟਰ 'ਚ ਲਾਂਭਾ ਹੋਵੇ ਆਪਣੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆ।
ਹਾਂ, 1400 ਘੰਟਾ ਟਰੈਕਟਰ ਚੱਲੇ ਜੈਨੂਅਨ,
ਅੱਗੇ ਤੁਹਾਨੂੰ ਆਪਾਂ ਇਹੋ ਜਿਹਾ ਪੜਤੇ ਵਾਲਾ ਸੌਦਾ ਵਿਖਾਉਣਾ ਜਿਹੜਾ ਟਰੈਕਟਰ ਇਹਦੇ ਬਰਾਬਰ ਦਾ ਮਾਡਲ ਦੁੱਗਣੇ ਰੁਪਈਆਂ ਚ ਆਊਗਾ।
60 ਹਾਰਸ ਪਾਵਰ ਦਾ ਟਰੈਕਟਰ ਹੈ,
60 ਹਾਰਸ ਪਾਵਰ ਦਾ ਟਰੈਕਟਰ ਆ। ਤੇ
749 ਸਾਰੇ ਫੰਕਸ਼ਨ ਹੈ, ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਵਾਲਾ, 2021 ਮਾਡਲ ਹੈ ਟਰੈਕਟਰ ਇਹ।
ਹਾਂ ਠੀਕ ਆ ਬਾਈ, ਆਪਾਂ ਇਸ ਟਰੈਕਟਰ ਦੀ ਆਪਾਂ ਜੇ ਗੱਲ ਕਰੀਏ ਤਾਂ ਇਹਦੇ ਬਰਾਬਰ ਦਾ ਬਾਈ ਟਰੈਕਟਰ ਜੇ ਇਹੀ ਮਾਡਲ ਲਈਏ ਦੁੱਗਣੇ ਰੁਪਈਆਂ ਦਾ ਆਊ ਨਾ।
ਹਾਂਜੀ, ਦੁੱਗਣੇ ਵੀ ਆਊਗਾ ਬਾਈ। 21 ਮਾਡਲ 36 30 ਲੈ ਲਾ, 8 ਲੱਖ ਦਾ।
21 ਮਾਡਲ 36 30।
21 ਮਾਡਲ 855 ਲੈ ਲਾ, ਉਹ 7 ਲੱਖ ਦਾ।
ਠੀਕ ਆ,
21 ਮਾਡਲ ਕੋਈ ਵੀ ਲੈ ਲਾ ਤੂੰ ਟਰੈਕਟਰ ਤੇ ਉਹ ਤੈਨੂੰ ਦੁੱਗਣੇ ਦਾ, ਤੇ ਸਿਰਫ ਤੇਰੇ ਵਾਸਤੇ 4,10,000 ਦਾ।
ਠੀਕ ਆ, ਹਾਂ 4,10,000 ਦਾ ਆਹ
21 ਮਾਡਲ ਤੇ 3 3.25 ਦਾ ਲੋਨ ਵੀ ਕਰਾ ਦੂੰਗਾ, 3.25 ਦਾ ਲੋਨ ਵੀ ਹੋ ਜਾਊਗਾ।
3.25 ਲੱਖ ਰੁਪਏ ਦਾ ਲੋਨ ਹੋ ਜੂ ਤੇ ਰੁਪਈਆ ਦੇਣਾ 60,000।
ਹਾਂ, ਨਹੀਂ ਲੱਖ ਜਾਂ ਮੰਨ ਲਓ ਲੱਖ ਰੁਪਈਏ ਦੇ ਸਰ ਜੂਗਾ ਤੇ ਖਰਚਾ ਖੁਰਚਾ।
ਹਾਂ ਹਾਂ, ਲੱਖ ਰੁਪਈਏ ਨਾ, ਲੱਖ ਰੁਪਈਆ ਦੇ ਕੇ।
ਮੰਨ ਲਓ ਜਿਵੇਂ ਹੁਣ ਉਹ ਟਰੈਕਟਰ ਹੈ, ਇਹਦੇ ਤੇ 6.25 ਦਾ 52 10 ਤੇ ਵੀ ਲੋਨ ਹੋ ਜਾਊਗਾ, 53 10 ਤੇ ਵੀ, 6.5 6.75 ਦੇ ਨੇੜੇ ਲੋਨ ਹੋ ਜਾਊਗਾ।
ਹਾਂ ਹਾਂ ਹਾਂ
ਆਪਣੇ ਹਰ ਇੱਕ ਟਰੈਕਟਰ ਤੇ ਲੋਨ ਦੀ ਸੁਵਿਧਾ ਹਾਜ਼ਰ ਹੈ।
ਠੀਕ ਹੈ ਬਾਈ। ਤੇ ਆਹ ਟਰੈਕਟਰ ਤੁਸੀਂ ਪੜਤੇ ਵਾਲਾ ਸੌਦਾ ਲਿਜਾ ਸਕਦੇ ਆ।
ਹਾਂਜੀ
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਤੇ ਬਾਕੀ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਤੁਸੀਂ ਨੋਟ ਕਰਕੇ ਕੋਈ ਹੋਰ ਜਾਣਕਾਰੀ ਕੋਈ ਗੱਲ ਰਹਿ ਗਈ ਤਾਂ ਪੁੱਛ ਸਕਦੇ ਆ ਜੀ।
ਬਿਲਕੁਲ ਜੀ, ਬਿਲਕੁਲ।